ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਲੰਟੀਅਰ ਬਾਬਾ ਸੁਖਦੇਵ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਪੰਜਾਬ ਟ੍ਰਿ- ਟ੍ਰਿਬਿਊਨ ਤੇ ਜਿਹੜੀ ਖਬਰ ਲੱਗੀ ਹੈ ਕਿ ਆਮ ਪਾਰਟੀ ਦੇ ਕੁਝ ਮੰਤਰੀ ਕਹਿ ਰਹੇ ਆ ਕਿ ਸਾਨੂੰ ਲੈਂਡਿੰਗ ਪਲੋ ਪਲੇਨ ਪਲੋਇੰਗ ਵਾਸਤੇ ਪਟਿਆਲਾ, ਮੋਹਾਲੀ, ਲੁਧਿਆਣੇ ਦੇ ਵਿੱਚ ਜ਼ਮੀਨ ਮਿਲ ਗਈ ਹੈ। ਭਗਵੰਤ ਮਾਨ ਜੀ, ਇਹ ਭੁੱਲ ਜਾ, ਝੂਠੇ ਪ੍ਰਚਾਰ ਕਰਨੇ ਬੰਦ ਕਰ ਦੇ। ਆਪਣੇ ਮੰਤਰੀਆਂ ਸੰਤਰੀਆਂ ਨੂੰ ਕਹਿ ਕਿ ਇਹੋ ਜਿਹੇ ਝੂਠੇ ਪ੍ਰਚਾਰ ਬੰਦ ਨਾ ਕਰਨ। ਤੁਹਾਨੂੰ ਪਾਥੀਆਂ ਪੈ ਰਹੀਆਂ, ਤੁਹਾਨੂੰ ਡਲੇ ਵੱਜਣੇ, ਡਲੇ ਡਲੇ। ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ ਤੁਸੀਂ ਰਹਿ ਗਏ, ਪਿੰਡਾਂ ਦੇ ਵਿੱਚ ਜਾਣ ਜੋਗੇ ਨਹੀਂ ਰਹਿ ਗਏ। ਆਹ ਜਿਹੜੇ ਦੋ ਐਕਸ਼ਨ ਆ ਰਹੇ ਆ, ਸੰਯੁਕਤ ਮੋਰਚੇ ਦਾ ਤੇ ਕਿਸਾਨ ਮਜ਼ਦੂਰ ਭਾਰਤ ਮੋਰਚੇ ਦਾ, ਇਹ ਦੋਵਾਂ ਐਲਾਨਾਂ ਨੇ ਭਗਵੰਤ ਮਾਨ ਦੇ ਜਿਹੜਾ ਨਾ ਪੈਰਾਂ ਦੇ ਥੱਲੇ ਅੱਗ ਬਾਲ ਦਿੱਤੀ। ਭਗਵੰਤ ਮਾਨ ਸਾਹਿਬ, ਪੰਜਾਬ ਚੀਕਾਂ ਕਢਾ ਦਿਆਂਗੇ ਤੇਰੀਆਂ ਚੀਕਾਂ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਮਜ਼ਦੂਰ ਵਰਗ ਵੀ ਇਸ ਵੇਲੇ ਜਿੰਨੇ ਜਾਗੇ ਆ, ਅਨੁ ਪੂਰੇ ਤਕੜੇ ਹੋ ਕੇ ਜਾਗੇ ਆ, ਜਿੰਨੇ ਵੀ ਮਜ਼ਦੂਰ ਜਾਗੇ ਆ, ਬਿਲਕੁਲ ਕਿਸਾਨਾਂ ਦੇ ਨਾਲ ਖਲੋਤੇ ਆ। ਭਗਵੰਤ ਮਾਨ ਸਿੰਘ, ਤੇਰੀਆਂ ਚੀਕਾਂ ਕਢਾ ਦਿਆਂਗੇ। ਤੇਰੇ ਜਿਹੜੇ ਐਮਐਲਏ ਸੰਤਰੀ ਜਿਹੜੇ ਆ, ਪਿੰਡਾਂ ਦੇ ਵਿੱਚ ਨਹੀਂ ਵੜਨਗੇ। ਯਾਦ ਰੱਖ, ਪੰਜਾਬ ਦੇ ਵਿੱਚੋਂ ਇੱਕ ਇੰਚ ਵੀ ਜ਼ਮੀਨ ਤੈਨੂੰ ਨਹੀਂ ਮਿਲਣ ਵਾਲੀ। ਤੂੰ ਕੀ ਯਾਦ ਰੱਖੇਗਾ, ਤੇਰੀ ਨਾਨੀ ਯਾਦ ਕਰਾ ਦਿਆਂਗੇ ਤੈਨੂੰ ਨਾਨੀ। ਜਿਹੜੇ ਪਿੰਡਾਂ ਦੇ ਵਿੱਚ ਤੂੰ ਇਲੈਕਸ਼ਨ ਦੇ ਵਿੱਚ ਵੋਟਾਂ ਲੈਣ ਆਉਣਾ, ਤੈਨੂੰ ਦੱਸਾਂਗੇ ਕਿੱਦਾਂ ਵੋਟਾਂ ਮੰਗੀ ਦੀਆਂ, ਕਿੱਦਾਂ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਤੇ ਲੋਕਾਂ ਨਾਲ ਮੁੱਕਰ ਜਾਣਾ। ਇਹ ਦੋ ਜੋ ਦੋ ਹਜ਼ਾਰ ਲੋਕ ਸਤਾਈ ਦੀ ਵੇਟ ਕਰ ਲਿਆ, ਕਿੰਨਾ ਕੁ ਚਿਰ ਚੰਮਦੀਆਂ ਚੱਲਣੀਆਂ? ਜਿਹੜੀ ਪੁਲਿਸ ਸਟੇਟ ਬਣਾ ਦਿੱਤੀ ਆ, ਜਿਹੜੇ ਪੁਲਿਸ ਦੇ ਡਰ ਤੇ ਲੋਕਾਂ ਦੇ ਤੂੰ ਲੋਕਾਂ ਦੇ ਦਿਲਾਂ 'ਚ ਸਹਿਮ ਬਣਾ ਰਿਹਾ, ਇਹ ਵੀ ਤੈਨੂੰ ਮਿਲੀਆਂ ਭੁਗਤਣੀਆਂ ਪੈਣਗੀਆਂ। ਮੈਂ ਪੰਜਾਬ ਦੇ ਉਹ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ, ਨੌਜਵਾਨ ਪੁਲਿਸ ਅਫਸਰਾਂ ਨੂੰ, ਭਾਈ ਤੁਸੀਂ ਕੇ ਪੀ ਐਸ ਗਿੱਲ ਨਾ ਬਣੋ, ਤੁਸੀਂ ਨੱਥੂ ਰਾਮ ਨਾ ਬਣੋ। ਜਿਹੜੀਆਂ ਤੁਹਾਨੂੰ ਵਰਦੀਆਂ ਮਿਲੀਆਂ, ਇਹ ਤੁਹਾਡੇ ਮਾਂ ਪਿਓ ਨੇ, ਚਾਹੇ ਮਜ਼ਦੂਰਾਂ ਦੇ ਪੁੱਤੋ ਚਾਹੇ ਕਿਸਾਨਾਂ ਦੇ, ਬਹੁਤ ਔਖੇ ਕਿ ਨੌਕਰੀ ਮਿਲਦੀ ਆ। ਇਹ ਭਗਵੰਤ ਮਾਨ ਨੇ ਤਾਂ ਇੱਕ ਸਾਲ ਰਹਿਣਾ, ਪਰ ਤੁਸੀਂ ਸਦਾ ਰਹਿਣਾ। ਜਦੋਂ ਅਦਾਲਤਾਂ ਦੇ ਵਿੱਚ ਕੇਸ, ਸੁਪਰੀਮ ਕੋਰਟ ਦੇ ਵਿੱਚ ਕੇਸ ਜਾਂ ਹੋਰਨਾਂ ਚੀਜ਼ਾਂ ਦੇ ਵਿੱਚ ਕੇਸ ਭੁਗਤਣੇ ਪੈਂਦੇ ਆ ਤੇ ਭਾਈ ਚੀਕਾਂ ਨਿਕਲ ਜਾਂਦੀਆਂ ਤਕੜੇ ਤਕੜਿਆਂ ਦੀਆਂ, ਤੇ ਤੁਹਾਡੀਆਂ ਨੌਕਰੀਆਂ ਮਹਾਰਾਜ ਨੇ ਦਿੱਤੀਆਂ ਵਾ। ਇਹ ਜੋ ਕਹਿੰਦਾ ਭਗਵੰਤ ਮਾਨ, ਇਹਦੇ ਕਹਿਣੇ ਕਰਨੇ ਤੇ ਨਹੀਂ ਚੱਲਣਾ। ਜ਼ਮੀਨਾਂ ਤੁਹਾਡੇ ਤੁਹਾਡੀਆਂ ਨਹੀਂ ਹੋਣਗੀਆਂ, ਤੁਹਾਡੇ ਰਿਸ਼ਤੇਦਾਰਾਂ ਦੀਆਂ ਹੋਈ ਹੋਣਗੀਆਂ, ਤੁਹਾਡੇ ਹੋਰ ਪਰਿਵਾਰਾਂ ਦੀਆਂ ਜ਼ਮੀਨਾਂ ਹੋਣਗੀਆਂ। ਲੋਕਾਂ ਦੀਆਂ ਬਦਦੁਆਵਾਂ ਪੈਂਦੀਆਂ ਹੁੰਦੀਆਂ, ਬਦਦੁਆਵਾਂ। ਤੇ ਜਿਹੜੀ ਬਦਦੁਆ ਹੁੰਦੀ ਆ ਭਗਵੰਤ ਮਾਨ ਸਾਹਿਬ ਜਾਂ ਪੰਜਾਬ ਪੁਲਿਸ ਦੇ ਉਹ ਅਫਸਰ ਜਿਹੜੇ ਅੱਜ ਤਾਨਾਸ਼ਾਹੀ ਕਰ ਰਹੇ ਆ, ਜਿਹੜੇ ਅੱਜ ਕੱਲ੍ਹ ਤਾਨਾਸ਼ਾਹੀ ਕਰੀ, ਉਹ ਸਮਝ ਲੈਣ। ਫਿਰ ਮੈਂ ਦੁਬਾਰਾ ਕਹਿੰਦਾ ਕਿ ਨਾ ਤੁਸੀਂ ਕੇ ਪੀ ਐਸ ਗਿੱਲ ਬਣੋ, ਨਾ ਨੱਥੂ ਰਾਮ ਬਣੋ। ਉਹਨਾਂ ਦਾ ਹਾਲ ਵੇਖ ਲਓ ਕੀ ਹੋਇਆ। ਕੇ ਪੀ ਐਸ ਗਿੱਲ ਤੇ ਕੋਈ ਅਰਦਾਸ ਕਰਨ ਨਹੀਂ ਗਿਆ, ਕੋਈ ਉਹਦੇ ਮਗਰ ਨਹੀਂ ਗਿਆ। ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ, ਤਕੜੇ ਹੋ ਕੇ ਡਟ ਕੇ ਵਿਰੋਧ ਕਰਾਂਗੇ ਭਗਵੰਤ ਮਾਨ ਸਾਹਿਬ ਤੇਰਾ।